ਤੈਨੂੰ ਚੰਗੀ ਤਰ੍ਹਾਂ ਘੋਲ ਕੇ, ਬਾਲੀਵੁੱਡ ਵਾਲੀਏ ਨੀ ਸੁਣੀਂ ਕੰਨ ਖੋਲ੍ਹ ਕੇ। ਉਹ ਟਾਟਾ ਸੁਮੋ ਕਰਦੇ ਸੀ ਏਅਰਪੋਰਟ ਨੂੰ।
ਇਹ ਸ਼ੰਭੂ ਬਾਰਡਰ ਦੀਆਂ ਲਾਈਵ ਤਸਵੀਰਾਂ।
ਜਿਨ੍ਹਾਂ ਨੂੰ ਸੀ ਉੱਡਦਾ ਪੰਜਾਬ ਦੱਸਦੀ, ਉਹਨਾਂ ਦਿੱਲੀ ਵਿੱਚ
ਅੱਜ 6 ਤਰੀਕ ਆ।
ਜਿਨ੍ਹਾਂ ਨੂੰ ਸੀ ਉੱਡਦਾ ਪੰਜਾਬ ਦੱਸਦੀ, ਉਹਨਾਂ ਦਿੱਲੀ ਵਿੱਚ ਪਾ ਦੇ ਇੱਕ ਸ਼ਹਿਰ ਸੁਪਨੇ। ਉਹ ਧੱਕੇ ਨਾਲ ਦੱਸੀ ਜਾਂਦੇ ਅੱਤਵਾਦੀ ਅੱਜ ਦਾ, ਨੈਸ਼ਨਲ ਮੀਡੀਆ ਵੀ ਕਿਹੜਾ ਭਲਾ ਚੱਜ ਦਾ। ਉਹ ਧੱਕੇ ਨਾਲ ਦੱਸੀ ਜਾਂਦੇ ਅੱਤਵਾਦੀ ਅੱਜ ਦਾ, ਨੈਸ਼ਨਲ ਮੀਡੀਆ ਵੀ ਕਿਹੜਾ ਭਲਾ ਚੱਜ ਦਾ। ਫੌਜੀ ਦਿਆ ਮੁੰਡਿਆ ਦਵਾਈ ਰੱਬ ਦੇ।
ਕਿਸਾਨੀ ਅੰਦੋਲਨ ਟੂ ਸ਼ੰਭੂ ਬਾਰਡਰ ਤੋਂ ਲਾਈਵ ਤਸਵੀਰਾਂ ਨੇ। ਬਜ਼ੁਰਗਾਂ ਦੇ ਹੌਸਲੇ ਦੇਖੋ ਕਿੰਨੇ ਬੁਲੰਦ ਨੇ। ਇਹਨਾਂ ਨੂੰ ਕਿੱਥੇ ਕੋਈ ਹਰਾ ਸਕਦਾ ਹੈ ਬਜ਼ੁਰਗਾਂ ਨੂੰ?
ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਇਹ ਮੋਦੀ ਨੂੰ, ਸੈਂਟਰ ਸਰਕਾਰ ਨੂੰ ਸਿੱਧਾ ਚੈਲੰਜ ਹੈ।
ਆ ਜੜ।
21-21 ਸਾਲਾਂ ਦੇ ਨੇ ਹੋ ਗਏ ਭਰਤੀ, ਵੇਖਿਆ ਕਦੇ ਨਹੀਂ ਫਿਰ ਪਿੱਛੇ ਹਟ ਕੇ।
ਤੇ ਬਜ਼ੁਰਗਾਂ ਦੇ ਹੌਸਲੇ ਦੇਖੋ ਕਿੰਨੇ ਬੁਲੰਦ ਆ।
ਇੰਡੀਆ ਦੀ ਸੋਹਣ ਸ਼ਹਿਰ ਨੇ, ਬਾਰਡਰਾਂ ਤੇ ਖੜ੍ਹਾ ਸਰਦਾਰ ਡਟ ਕੇ। ਸੌਂ ਜਾ, ਸੌਂ ਜਾ ਇੰਡੀਆ ਦੀ ਸੋਹਣ ਸ਼ਹਿਰ ਨੇ, ਬਾਰਡਰਾਂ ਤੇ ਖੜ੍ਹਾ ਸਰਦਾਰ ਡਟ ਕੇ।
ਇਹਨਾਂ ਨੂੰ ਇਹ ਨਹੀਂ ਪਤਾ ਕਿ ਦਵਾਈ ਨਾ ਪਾ ਦੇਣ।